ਕੈਪਟਨ ਸਾਹਿਬ, ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਪੁਰਾਣੀਆਂ ਗੱਡੀਆਂ ਸਾਲ 'ਚ ਇੱਕ ਵਾਰ ਉਹਦੀ ਰੇਸ ਹੁੰਦੀ ਹੈ, ਉਹ ਜਿਹੜੀਆਂ ਹੁੰਦੀਆਂ ਨਾ ਉਹਨੂੰ ਵਿੰਟੇਜ ਕਾਰ, ਵਿੰਟੇਜ ਕਾਰਾਂ ਕਹਿੰਦੇ, ਉਹ ਸਾਲ ਦੇ ਵਿੱਚ ਇੱਕ ਦਿਨ ਨਿਕਲਦੀਆਂ ਨੇ, ਸੋ that ਉਹ ਗੱਡੀਆਂ ਜਿਹੜੀਆਂ ਉਹਦੇ ਟਾਇਰ ਟੂਰ ਠੀਕ ਚੱਲਦੇ ਰਹਿਣ, ਮੋਬਲ ਇੰਜਨ ਵਿੱਚ ਚੱਲਦਾ ਰਹੇ ਤੇ ਗੱਡੀ ਦਾ ਇੰਜਨ ਨਾ ਕਿਤੇ ਬਹਿ ਜੇ।
ਵਿੰਟੇਜ ਵਿੰਟੇਜ।
ਤੇ ਉਹ ਤੇ ਇੱਕ ਅੱਧੇ ਦਿਨ ਵਾਸਤੇ ਆਪਣੀਆਂ ਆਪਣੇ ਟਾਇਰ ਠੀਕ ਕਰਨ ਵਾਸਤੇ ਇੰਜਨ ਤੇ ਸੋ that engine 'ਚ ਤੇਲ ਤੂਲ ਚੱਲਦਾ ਰਹੇ, ਉਹਦੇ ਵਾਸਤੇ ਇੱਕ ਦਿਨ ਨਿਕਲੇ ਨੇ। ਬਹੁਤ ਅੱਛੀ ਗੱਲ ਹੈ, ਉਹਨਾਂ ਖੁਸ਼ੀ ਹੋਈ ਸਾਨੂੰ।
ਤੇ ਜੇ ਹੁਣ ਆ ਰਹੇ ਨੇ ਕਹਿੰਦੇ ਇੱਥੇ ਬੀਜੇਪੀ ਵਾਲੇ ਕਿ ਪ੍ਰਚਾਰ ਕਰਨਾ, ਕੋਈ ਇਫੈਕਟ ਪਏਗਾ ਉਹਨਾਂ ਦਾ? ਦੱਸੋ ਤੁਸੀਂ ਨਾਲ।
ਉਹਨਾਂ ਦੀ ਆਪਣੀ ਜ਼ਮਾਨਤ ਹਜ਼ਾਰ ਵੋਟ ਤੇ ਬਚੀ ਹੈ ਤੇ ਇਹਨੇ ਜੇ ਸੱਦ ਲੈਣਗੇ ਤੇ ਸਮਝ ਲਓ ਇਹ ਵੀ ਗਏ।
ਹੂੰ ਹੂੰ
ਹੁਣ ਬਿਹਤਰ ਇਹ ਹੈ ਕਿ ਵਿੰਟੇਜ ਕਾਰ ਨੂੰ ਉਸੇ ਗਰਾਜ 'ਚ ਹੀ ਰੱਖ ਦੇਣਾ ਚਾਹੀਦਾ ਜਿੱਥੋਂ। ਇਹ ਪਵਿੱਤਰ ਨਗਰੀ ਹੈ ਤਰਨਤਾਰਨ ਸਾਹਿਬ ਦੀ। ਮੈਨੂੰ ਪੂਰਨ ਇਸ ਗੱਲ ਤੇ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੇਗਾ। ਵੇਖੋ, ਮੇਰੀ ਬੇਨਤੀ ਸੁਣ ਲਓ, ਜਿਹੜਾ ਪੁਰਾਣਾ ਅਕਾਲੀ ਦਲ ਹੁੰਦਾ ਸੀ ਉਹ ਤਿੰਨ ਹਿੱਸਿਆਂ 'ਚ ਹੋ ਗਿਆ। ਹਰਮੀਤ ਸਿੰਘ ਸੰਧੂ ਵੀ ਤਿੰਨ ਵਾਰ ਅਕਾਲੀ ਦਲ ਦਾ ਐਮਐਲਏ ਸੀ, ਉਹ ਆਪ ਚਲਾ ਗਿਆ। ਇੱਕ ਬਾਦਲ ਸਾਹਿਬ ਦੇ ਕੈਂਡੀਡੇਟ ਨੇ, ਉਹ ਵੀ ਅਕਾਲੀ ਦਲ ਹੈ। ਜਿਹੜੀ ਤੀਸਰੀ ਧਿਰ ਖਲੋਤੀ ਹੈ ਉਹ ਵੀ ਉਸੇ ਵੋਟ ਦੇ ਵਿੱਚ ਹੀ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਆਪ ਦਾ ਇੱਕ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ ਸੋਹਲ ਸਾਹਿਬ, ਉਹਨਾਂ ਦਾ ਭਣੇਵਾਂ ਇੰਡੀਪੈਂਡੈਂਟ ਆਪ ਦੇ ਪੁਰਾਣੀ ਜਿਹੜੀ ਪੁਰਾਣੀ ਆਪ ਉਹਦੇ ਵੱਲੋਂ ਖਲੋਤਾ ਹੈ।
ਜੀ ਜੀ
ਕਾਂਗਰਸ ਇੱਕੋ ਇਹੋ ਜਿਹੀ ਪਾਰਟੀ ਹੈ ਜਿਹੜੀ ਕੱਲਿਆਂ ਸੋਲ ਕਾਂਗਰਸ ਦਾ ਵੋਟ ਜਿਹੜਾ ਇੱਕੋ ਜਗ੍ਹਾ ਹੈ ਤੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ, ਇਹਦੇ ਵਿੱਚੋਂ ਅਸੀਂ ਕਾਮਯਾਬੀ ਨਾਲ ਨਿਕਲ।
ਤਾਂ ਸਾਡੇ ਨਾਲ ਬਾਜਵਾ ਸਾਹਿਬ ਮੌਜੂਦ। ਬਾਜਵਾ ਸਾਹਿਬ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਤਰਨਤਾਰਨ ਇਲੈਕਸ਼ਨ ਦੇ ਵਿੱਚ ਤੇ ਮਾਹੌਲ ਕਿਵੇਂ ਵੇਖ ਰਹੇ ਹੋ?
ਦੇਖੋ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ। ਇਹ ਪਵਿੱਤਰ ਨਗਰੀ ਹੈ ਤਰਨਤਾਰਨ ਸਾਹਿਬ ਦੀ। ਮੈਨੂੰ ਪੂਰਨ ਇਸ ਗੱਲ ਤੇ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੇਗਾ। ਹਾਂਜੀ,
ਤੇ ਬਾਕੀ ਜਿਵੇਂ ਕੈਂਡੀਡੇਟ ਮਨਦੀਪ ਸਿੰਘ ਦੀ ਜੇ ਗੱਲ ਕਰ ਲਈਏ, ਉੱਥੋਂ ਅਕਾਲੀ ਦਲ ਵਾਲੇ ਸਪੋਰਟ ਕਰ ਰਹੇ ਨੇ, ਨਵੇਂ ਅਕਾਲੀ ਦਲ ਵਾਲੇ, ਤੇ ਉੱਧਰ ਬਾਦਲ ਸਾਹਿਬ, ਬਾਦਲ ਦਾ ਧੜਾ ਵੱਖਰਾ ਹੋ ਗਿਆ, ਉਹਨਾਂ ਦੀ ਸਿਆਸਤ ਨੂੰ ਕਿਵੇਂ ਵੇਖ ਰਹੇ ਹੋ? ਉਹ ਇੱਕੋ ਕਹਿ ਰਹੇ ਨੇ ਕਿ ਅਸੀਂ ਬਾਦਲਾਂ ਨੂੰ ਹਰਾਉਣਾ ਹੈ, ਜਾਂ ਫਿਰ ਦੂਸਰੀ ਗੱਲ ਕਹਿ ਦੋ ਕਿ ਪੰਥਕ ਵੋਟ ਦੀ ਗੱਲ ਕਰ ਰਹੇ ਨੇ। ਹੋਰ ਕੋਈ ਮੁੱਦੇ ਤੁਹਾਨੂੰ ਦਿਖ ਰਹੇ ਨੇ ਤੁਸੀਂ ਬਾਈ?
ਵੇਖੋ, ਮੇਰੀ ਬੇਨਤੀ ਸੁਣ ਲਓ, ਜਿਹੜਾ ਪੁਰਾਣਾ ਅਕਾਲੀ ਦਲ ਹੁੰਦਾ ਸੀ ਉਹ ਤਿੰਨ ਹਿੱਸਿਆਂ 'ਚ ਹੋ ਗਿਆ। ਹਰਮੀਤ ਸਿੰਘ ਸੰਧੂ ਵੀ ਤਿੰਨ ਵਾਰ ਅਕਾਲੀ ਦਲ ਦਾ ਐਮਐਲਏ ਸੀ, ਉਹ ਆਪ ਚਲਾ ਗਿਆ। ਇੱਕ ਬਾਦਲ ਸਾਹਿਬ ਦੇ ਕੈਂਡੀਡੇਟ ਨੇ, ਉਹ ਵੀ ਅਕਾਲੀ ਦਲ ਹੈ। ਜਿਹੜੀ ਤੀਸਰੀ ਧਿਰ ਖਲੋਤੀ ਹੈ ਉਹ ਵੀ ਉਸੇ ਵੋਟ ਦੇ ਵਿੱਚ ਹੀ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਆਪ ਦਾ ਇੱਕ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ ਸੋਹਲ ਸਾਹਿਬ, ਉਹਨਾਂ ਦਾ ਭਣੇਵਾਂ ਇੰਡੀਪੈਂਡੈਂਟ ਆਪ ਦੇ ਪੁਰਾਣੀ ਜਿਹੜੀ ਪੁਰਾਣੀ ਆਪ ਉਹਦੇ ਵੱਲੋਂ ਖਲੋਤਾ ਹੈ।
ਜੀ ਜੀ
ਕਾਂਗਰਸ ਇੱਕੋ ਇਹੋ ਜਿਹੀ ਪਾਰਟੀ ਹੈ ਜਿਹੜੀ ਕੱਲਿਆਂ ਸੋਲ ਕਾਂਗਰਸ ਦਾ ਵੋਟ ਜਿਹੜਾ ਇੱਕੋ ਜਗ੍ਹਾ ਹੈ ਤੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ, ਇਹਦੇ ਵਿੱਚੋਂ ਅਸੀਂ ਕਾਮਯਾਬੀ ਨਾਲ ਨਿਕਲਾਂਗੇ।
ਤੇ ਆਪਣੀ ਕਾਂਗਰਸ ਦੇ ਵਿੱਚ ਸਭ ਸਹੀ ਚੱਲ ਰਿਹਾ? ਜਿਵੇਂ ਆਪਾਂ ਲੁਧਿਆਣਾ ਦੇ ਵਿੱਚ ਦੇਖਿਆ, ਉਸ ਤਰ੍ਹਾਂ ਦੀ ਤਾਂ ਪਿਕਚਰ ਤਾਂ ਨਹੀਂ ਦੇਖਣ ਨੂੰ ਮਿਲੇਗੀ ਹੁਣ?
ਕਾਕਾ, ਤੁਸੀਂ ਆਪ ਹੀ ਵੇਖ ਲਓ, ਇਸ ਤੋਂ ਵਧੀਆ ਕਦੀ ਕਾਂਗਰਸ ਦਾ ਹਾਲ ਹੀ ਨਹੀਂ ਸੀ ਜਿੰਨਾ ਹੁਣ ਹੈ। ਇਸ ਟਾਈਮ ਰਾਜਧਾਨੀ ਐਕਸਪ੍ਰੈਸ ਦੀ ਸਪੀਡ ਤੇ ਚੱਲ ਰਹੀ, ਰਾਜਧਾਨੀ ਐਕਸਪ੍ਰੈਸ ਜਿਹੜੀ ਨੰਬਰ ਇੱਕ ਗੱਡੀ ਹੈ ਉਹਦੀ ਸਪੀਡ ਤੇ ਚੱਲ ਰਹੀ ਤੇ ਬਾਕੀ ਸਾਰੀ ਗੁੱਡਸ ਟ੍ਰੇਨ ਵਰਗਾ ਚੱਲ ਰਹੀਆਂ।
ਜੀ ਜੀ ਜੀ
ਤੇ ਤੁਸੀਂ ਆਪੇ ਵੇਖੋ ਰਾਜਧਾਨੀ ਕਿੱਡੀ ਸਪੀਡ ਨਾਲ ਟੱਪ
ਤੇ ਮਤਲਬ ਰਿਜ਼ਲਟ ਬਦਲਿਆ ਹੋਇਆ ਦਿਖੂਗਾ ਫਿਰ ਐਤਕੀ?
ਬਦਲ ਚੁੱਕਿਆ, ਬਦਲ ਚੁੱਕਿਆ।
ਬਦਲ ਚੁੱਕਿਆ। ਤੇ ਕੈਪਟਨ ਸਾਹਿਬ ਦੀ ਦੁਬਾਰਾ ਐਂਟਰੀ ਨੂੰ ਕਿਵੇਂ ਵੇਖ ਰਹੇ ਹੋ? ਇੱਕ ਮਿੰਟ,
ਇੱਕ ਮਿੰਟ ਕਾਹਲੇ ਨਾ ਪਾਓ। ਹਾਂਜੀ,
ਕੈਪਟਨ ਸਾਹਿਬ ਦੁਬਾਰਾ ਐਕਟਿਵ ਹੋ ਚੁੱਕੇ ਨੇ ਤੇ ਉਹਨਾਂ ਨੂੰ ਕਿਵੇਂ?
ਇੱਕ ਇੱਕ ਮਿੰਟ, ਇੱਕ ਉਹ ਕਾਹਲੇ ਨਾ ਪਾਓ, ਦੋ ਮਿੰਟ, ਇੱਕ ਮਿੰਟ ਸਰਦਾਰ ਜੀ ਖਲੋ ਜਾਓ। ਕੈਪਟਨ ਸਾਹਿਬ, ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਪੁਰਾਣੀਆਂ ਗੱਡੀਆਂ ਸਾਲ 'ਚ ਇੱਕ ਵਾਰ ਉਹਦੀ ਰੇਸ ਹੁੰਦੀ ਹੈ, ਉਹ ਜਿਹੜੀਆਂ ਹੁੰਦੀਆਂ ਨਾ ਉਹਨੂੰ ਵਿੰਟੇਜ ਕਾਰ, ਵਿੰਟੇਜ ਕਾਰਾਂ ਕਹਿੰਦੇ, ਉਹ ਸਾਲ ਦੇ ਵਿੱਚ ਇੱਕ ਦਿਨ ਨਿਕਲਦੀਆਂ ਨੇ, ਸੋ that ਉਹ ਗੱਡੀਆਂ ਜਿਹੜੀਆਂ ਉਹਦੇ ਟਾਇਰ ਟੂਰ ਠੀਕ ਚੱਲਦੇ ਰਹਿਣ, ਮੋਬਲ ਇੰਜਨ ਵਿੱਚ ਚੱਲਦਾ ਰਹੇ ਤੇ ਗੱਡੀ ਦਾ ਇੰਜਨ ਨਾ ਕਿਤੇ ਬਹਿ ਜੇ।
ਵਿੰਟੇਜ ਵਿੰਟੇਜ।
ਤੇ ਉਹ ਤੇ ਇੱਕ ਅੱਧੇ ਦਿਨ ਵਾਸਤੇ ਆਪਣੀਆਂ ਆਪਣੇ ਟਾਇਰ ਠੀਕ ਕਰਨ ਵਾਸਤੇ ਇੰਜਨ ਤੇ ਸੋ that engine 'ਚ ਤੇਲ ਤੂਲ ਚੱਲਦਾ ਰਹੇ, ਉਹਦੇ ਵਾਸਤੇ ਇੱਕ ਦਿਨ ਨਿਕਲੇ ਨੇ। ਬਹੁਤ ਅੱਛੀ ਗੱਲ ਹੈ, ਉਹਨਾਂ ਖੁਸ਼ੀ ਹੋਈ ਸਾਨੂੰ।
ਤੇ ਜੇ ਹੁਣ ਆ ਰਹੇ ਨੇ ਕਹਿੰਦੇ ਇੱਥੇ ਬੀਜੇਪੀ ਵਾਲੇ ਕਿ ਪ੍ਰਚਾਰ ਕਰਨਾ, ਕੋਈ ਇਫੈਕਟ ਪਏਗਾ ਉਹਨਾਂ ਦਾ? ਦੱਸੋ ਤੁਸੀਂ ਨਾਲ।
ਉਹਨਾਂ ਦੀ ਆਪਣੀ ਜ਼ਮਾਨਤ ਹਜ਼ਾਰ ਵੋਟ ਤੇ ਬਚੀ ਹੈ ਤੇ ਇਹਨੇ ਜੇ ਸੱਦ ਲੈਣਗੇ ਤੇ ਸਮਝ ਲਓ ਇਹ ਵੀ ਗਏ।
ਹੂੰ ਹੂੰ ਠੀਕ ਹੈ।
ਹੁਣ ਬਿਹਤਰ ਇਹ ਹੈ ਕਿ ਵਿੰਟੇਜ ਕਾਰ ਨੂੰ ਉਸੇ ਗਰਾਜ 'ਚ ਹੀ ਰੱਖ ਦੇਣਾ ਚਾਹੀਦਾ ਜਿੱਥੋਂ ਆਏ।
ਸੋ ਇਹ ਸਨ ਸਾਡੇ ਨਾਲ ਬਾਜਵਾ ਸਾਹਿਬ, ਜਿਨ੍ਹਾਂ ਨੇ ਕੈਪਟਨ ਸਾਹਿਬ ਦੀ ਵਾਪਸੀ ਦੇ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਉਹ ਵਿੰਟੇਜ ਕਾਰਾਂ ਵਾਲੀ ਰੇਸ ਵਰਗੇ ਹੋ ਚੁੱਕੇ ਨੇ।
ਕੈਪਟਨ ਸਾਹਿਬ, ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਪੁਰਾਣੀਆਂ ਗੱਡੀਆਂ ਸਾਲ 'ਚ ਇੱਕ ਵਾਰ ਉਹਦੀ ਰੇਸ ਹੁੰਦੀ ਹੈ, ਉਹ ਜਿਹੜੀਆਂ ਹੁੰਦੀਆਂ ਨਾ ਉਹਨੂੰ ਵਿੰਟੇਜ ਕਾਰ, ਵਿੰਟੇਜ ਕਾਰਾਂ ਕਹਿੰਦੇ, ਉਹ ਸਾਲ ਦੇ ਵਿੱਚ ਇੱਕ ਦਿਨ ਨਿਕਲਦੀਆਂ ਨੇ, ਸੋ that ਉਹ ਗੱਡੀਆਂ ਜਿਹੜੀਆਂ ਉਹਦੇ ਟਾਇਰ ਟੂਰ ਠੀਕ ਚੱਲਦੇ ਰਹਿਣ, ਮੋਬਲ ਇੰਜਨ ਵਿੱਚ ਚੱਲਦਾ ਰਹੇ ਤੇ ਗੱਡੀ ਦਾ ਇੰਜਨ ਨਾ ਕਿਤੇ ਬਹਿ ਜੇ।
ਹੂੰ ਹੂੰ ਵਿੰਟੇਜ ਵਿੰਟੇਜ।
ਤੇ ਉਹ ਤੇ ਇੱਕ ਅੱਧੇ ਦਿਨ ਵਾਸਤੇ ਆਪਣੀਆਂ ਆਪਣੇ ਟਾਇਰ ਠੀਕ ਕਰਨ ਵਾਸਤੇ ਇੰਜਨ ਤੇ ਸੋ that engine 'ਚ ਤੇਲ ਤੂਲ ਚੱਲਦਾ ਰਹੇ, ਉਹਦੇ ਵਾਸਤੇ ਇੱਕ ਦਿਨ ਨਿਕਲੇ ਨੇ। ਬਹੁਤ ਅੱਛੀ ਗੱਲ ਹੈ, ਉਹਨਾਂ ਖੁਸ਼ੀ ਹੋਈ ਸਾਨੂੰ।
ਤੇ ਜੇ ਹੁਣ ਆ ਰਹੇ ਨੇ ਕਹਿੰਦੇ ਇੱਥੇ ਬੀਜੇਪੀ ਵਾਲੇ ਕਿ ਪ੍ਰਚਾਰ ਕਰਨਾ, ਕੋਈ ਇਫੈਕਟ ਪਏਗਾ ਉਹਨਾਂ ਦਾ? ਦੱਸੋ ਤੁਸੀਂ ਨਾਲ।
ਉਹਨਾਂ ਦੀ ਆਪਣੀ ਜ਼ਮਾਨਤ ਹਜ਼ਾਰ ਵੋਟ ਤੇ ਬਚੀ ਹੈ ਤੇ ਇਹਨੇ ਜੇ ਸੱਦ ਲੈਣਗੇ ਤੇ ਸਮਝ ਲਓ ਇਹ ਵੀ ਗਏ।
ਹੂੰ ਹੂੰ
ਹੁਣ ਬਿਹਤਰ ਇਹ ਹੈ ਕਿ ਵਿੰਟੇਜ ਕਾਰ ਨੂੰ ਉਸੇ ਗਰਾਜ 'ਚ ਹੀ ਰੱਖ ਦੇਣਾ ਚਾਹੀਦਾ ਜਿੱਥੋਂ। ਇਹ ਪਵਿੱਤਰ ਨਗਰੀ ਹੈ ਤਰਨਤਾਰਨ ਸਾਹਿਬ ਦੀ। ਮੈਨੂੰ ਪੂਰਨ ਇਸ ਗੱਲ ਤੇ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੇਗਾ। ਵੇਖੋ, ਮੇਰੀ ਬੇਨਤੀ ਸੁਣ ਲਓ, ਜਿਹੜਾ ਪੁਰਾਣਾ ਅਕਾਲੀ ਦਲ ਹੁੰਦਾ ਸੀ ਉਹ ਤਿੰਨ ਹਿੱਸਿਆਂ 'ਚ ਹੋ ਗਿਆ। ਹਰਮੀਤ ਸਿੰਘ ਸੰਧੂ ਵੀ ਤਿੰਨ ਵਾਰ ਅਕਾਲੀ ਦਲ ਦਾ ਐਮਐਲਏ ਸੀ, ਉਹ ਆਪ ਚਲਾ ਗਿਆ।
ਇੱਕ ਬਾਦਲ ਸਾਹਿਬ ਦੇ ਕੈਂਡੀਡੇਟ ਨੇ, ਉਹ ਵੀ ਅਕਾਲੀ ਦਲ ਹੈ। ਜਿਹੜੀ ਤੀਸਰੀ ਧਿਰ ਖਲੋਤੀ ਹੈ, ਉਹ ਵੀ ਉਸੇ ਵੋਟ ਦੇ ਵਿੱਚ ਹੀ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਆਪ ਦਾ ਇੱਕ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ ਸੋਹਲ ਸਾਹਿਬ, ਉਹਨਾਂ ਦਾ ਭਣੇਵਾਂ ਇੰਡੀਪੈਂਡੈਂਟ ਆਪ ਦੇ ਪੁਰਾਣੀ ਜਿਹੜੀ ਪੁਰਾਣੀ ਆਪ ਉਹਦੇ ਵੱਲੋਂ ਖਲੋਤਾ ਹੈ।
ਜੀ ਜੀ
ਕਾਂਗਰਸ ਇੱਕੋ ਇਹੋ ਜਿਹੀ ਪਾਰਟੀ ਹੈ ਜਿਹੜੀ ਕੱਲਿਆਂ ਸੋਲ ਕਾਂਗਰਸ ਦਾ ਵੋਟ ਜਿਹੜਾ ਇੱਕੋ ਜਗ੍ਹਾ ਹੈ ਤੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ, ਇਹਦੇ ਵਿੱਚੋਂ ਅਸੀਂ ਕਾਮਯਾਬੀ ਨਾਲ ਨਿਕਲ।
ਤਾਂ ਸਾਡੇ ਨਾਲ ਬਾਜਵਾ ਸਾਹਿਬ ਮੌਜੂਦ। ਬਾਜਵਾ ਸਾਹਿਬ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤਰਨਤਾਰਨ ਇਲੈਕਸ਼ਨ ਦੇ ਵਿੱਚ ਤੇ ਮਾਹੌਲ ਕਿਵੇਂ ਵੇਖ ਰਹੇ ਹੋ?
ਵੇਖੋ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ। ਇਹ ਪਵਿੱਤਰ ਨਗਰੀ ਹੈ ਤਰਨਤਾਰਨ ਸਾਹਿਬ ਦੀ। ਮੈਨੂੰ ਪੂਰਨ ਇਸ ਗੱਲ ਤੇ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੇਗਾ। ਹਾਂਜੀ,
ਤੇ ਬਾਕੀ ਜਿਵੇਂ ਕੈਂਡੀਡੇਟ ਮਨਦੀਪ ਸਿੰਘ ਦੀ ਜੇ ਗੱਲ ਕਰ ਲਈਏ, ਉੱਥੋਂ ਅਕਾਲੀ ਦਲ ਵਾਲੇ ਸਪੋਰਟ ਕਰ ਰਹੇ ਨੇ, ਨਵੇਂ ਅਕਾਲੀ ਦਲ ਵਾਲੇ, ਤੇ ਉੱਧਰ ਬਾਦਲ ਸਾਹਿਬ, ਬਾਦਲ ਦਾ ਧੜਾ ਵੱਖਰਾ ਹੋ ਗਿਆ, ਉਹਨਾਂ ਦੀ ਸਿਆਸਤ ਨੂੰ ਕਿਵੇਂ ਵੇਖ ਰਹੇ ਹੋ? ਉਹ ਇੱਕੋ ਕਹਿ ਰਹੇ ਨੇ ਕਿ ਅਸੀਂ ਬਾਦਲਾਂ ਨੂੰ ਹਰਾਉਣਾ ਹੈ, ਜਾਂ ਫਿਰ ਦੂਸਰੀ ਗੱਲ ਕਹਿ ਦੋ ਕਿ ਪੰਥਕ ਵੋਟ ਦੀ ਗੱਲ ਕਰ ਰਹੇ ਨੇ। ਹੋਰ ਕੋਈ ਮੁੱਦੇ ਤੁਹਾਨੂੰ ਦਿਖ ਰਹੇ ਨੇ ਤੁਸੀਂ ਬਾਈ?
ਵੇਖੋ, ਮੇਰੀ ਬੇਨਤੀ ਸੁਣ ਲਓ, ਜਿਹੜਾ ਪੁਰਾਣਾ ਅਕਾਲੀ ਦਲ ਹੁੰਦਾ ਸੀ ਉਹ ਤਿੰਨ ਹਿੱਸਿਆਂ 'ਚ ਹੋ ਗਿਆ। ਹਰਮੀਤ ਸਿੰਘ ਸੰਧੂ ਵੀ ਤਿੰਨ ਵਾਰ ਅਕਾਲੀ ਦਲ ਦਾ ਐਮਐਲਏ ਸੀ, ਉਹ ਆਪ ਚਲਾ ਗਿਆ। ਇੱਕ ਬਾਦਲ ਸਾਹਿਬ ਦੇ ਕੈਂਡੀਡੇਟ ਨੇ, ਉਹ ਵੀ ਅਕਾਲੀ ਦਲ ਹੈ। ਜਿਹੜੀ ਤੀਸਰੀ ਧਿਰ ਖਲੋਤੀ ਹੈ, ਉਹ ਵੀ ਉਸੇ ਵੋਟ ਦੇ ਵਿੱਚ ਹੀ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਆਪ ਦਾ ਇੱਕ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ ਸੋਹਲ ਸਾਹਿਬ, ਉਹਨਾਂ ਦਾ ਭਣੇਵਾਂ ਇੰਡੀਪੈਂਡੈਂਟ ਆਪ ਦੇ ਪੁਰਾਣੀ ਜਿਹੜੀ ਪੁਰਾਣੀ ਆਪ ਉਹਦੇ ਵੱਲੋਂ ਖਲੋਤਾ ਹੈ।
ਜੀ ਜੀ
ਕਾਂਗਰਸ ਇੱਕੋ ਇਹੋ ਜਿਹੀ ਪਾਰਟੀ ਹੈ ਜਿਹੜੀ ਕੱਲਿਆਂ ਸੋਲ ਕਾਂਗਰਸ ਦਾ ਵੋਟ ਜਿਹੜਾ ਇੱਕੋ ਜਗ੍ਹਾ ਹੈ ਤੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ, ਇਹਦੇ ਵਿੱਚੋਂ ਅਸੀਂ ਕਾਮਯਾਬੀ ਨਾਲ ਨਿਕਲਾਂਗੇ।
ਤੇ ਆਪਣੀ ਕਾਂਗਰਸ ਦੇ ਵਿੱਚ ਸਭ ਸਹੀ ਚੱਲ ਰਿਹਾ? ਜਿਵੇਂ ਆਪਾਂ ਲੁਧਿਆਣਾ ਦੇ ਵਿੱਚ ਦੇਖਿਆ, ਉਸ ਤਰ੍ਹਾਂ ਦੀ ਤਾਂ ਪਿਕਚਰ ਤਾਂ ਨਹੀਂ ਦੇਖਣ ਨੂੰ ਮਿਲੇਗੀ ਹੁਣ?
ਕਾਕਾ, ਤੁਸੀਂ ਆਪ ਹੀ ਵੇਖ ਲਓ, ਇਸ ਤੋਂ ਵਧੀਆ ਕਦੀ ਕਾਂਗਰਸ ਦਾ ਹਾਲ ਹੀ ਨਹੀਂ ਸੀ ਜਿੰਨਾ ਹੁਣ ਹੈ। ਇਸ ਟਾਈਮ ਰਾਜਧਾਨੀ ਐਕਸਪ੍ਰੈਸ ਦੀ ਸਪੀਡ ਤੇ ਚੱਲ ਰਹੀ, ਰਾਜਧਾਨੀ ਐਕਸਪ੍ਰੈਸ ਜਿਹੜੀ ਨੰਬਰ ਇੱਕ ਗੱਡੀ ਹੈ ਉਹਦੀ ਸਪੀਡ ਤੇ ਚੱਲ ਰਹੀ ਤੇ ਬਾਕੀ ਸਾਰੀ ਗੁੱਡਸ ਟ੍ਰੇਨ ਵਰਗਾ ਚੱਲ ਰਹੀਆਂ ਨੇ।
ਜੀ ਜੀ ਜੀ
ਤੇ ਤੁਸੀਂ ਆਪੇ ਵੇਖੋ ਰਾਜਧਾਨੀ ਕਿੱਡੀ ਸਪੀਡ ਨਾਲ ਟੱਪ
ਤੇ ਮਤਲਬ ਰਿਜ਼ਲਟ ਬਦਲਿਆ ਹੋਇਆ ਦਿਖੂਗਾ ਫਿਰ ਐਤਕੀ?
ਬਦਲ ਚੁੱਕੇ ਆ, ਬਦਲ ਚੁੱਕੇ।
ਬਦਲ ਚੁੱਕਿਆ। ਤੇ ਕੈਪਟਨ ਸਾਹਿਬ ਦੀ ਦੁਬਾਰਾ ਐਂਟਰੀ ਨੂੰ ਕਿਵੇਂ ਵੇਖ ਰਹੇ ਹੋ? ਇੱਕ ਮਿੰਟ,
ਇੱਕ ਮਿੰਟ ਕਾਹਲੇ ਨਾ ਪਾਓ। ਹਾਂਜੀ,
ਕੈਪਟਨ ਸਾਹਿਬ ਦੁਬਾਰਾ ਐਕਟਿਵ ਹੋ ਚੁੱਕੇ ਨੇ ਤੇ ਉਹਨਾਂ ਨੂੰ ਕਿਵੇਂ?
ਇੱਕ ਇੱਕ ਮਿੰਟ, ਇੱਕ ਉਹ ਕਾਹਲੇ ਨਾ ਪਾਓ, ਦੋ ਮਿੰਟ, ਇੱਕ ਮਿੰਟ ਸਰਦਾਰ ਜੀ ਖਲੋ ਜਾਓ। ਕੈਪਟਨ ਸਾਹਿਬ, ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਪੁਰਾਣੀਆਂ ਗੱਡੀਆਂ ਸਾਲ 'ਚ ਇੱਕ ਵਾਰ ਉਹਦੀ ਰੇਸ ਹੁੰਦੀ ਹੈ, ਉਹ ਜਿਹੜੀਆਂ ਹੁੰਦੀਆਂ ਨਾ ਉਹਨੂੰ ਵਿੰਟੇਜ ਕਾਰ, ਵਿੰਟੇਜ ਕਾਰਾਂ ਕਹਿੰਦੇ, ਉਹ ਸਾਲ ਦੇ ਵਿੱਚ ਇੱਕ ਦਿਨ ਨਿਕਲਦੀਆਂ ਨੇ, ਸੋ that ਉਹ ਗੱਡੀਆਂ ਜਿਹੜੀਆਂ ਉਹਦੇ ਟਾਇਰ ਟੂਰ ਠੀਕ ਚੱਲਦੇ ਰਹਿਣ, ਮੋਬਲ ਇੰਜਨ ਵਿੱਚ ਚੱਲਦਾ ਰਹੇ ਤੇ ਗੱਡੀ ਦਾ ਇੰਜਨ ਨਾ ਕਿਤੇ ਬਹਿ ਜੇ। ਤੇ ਉਹ ਤੇ ਇੱਕ ਅੱਧੇ ਦਿਨ ਵਾਸਤੇ ਆਪਣੀਆਂ ਆਪਣੇ ਟਾਇਰ ਠੀਕ ਕਰਨ ਵਾਸਤੇ ਇੰਜਨ ਤੇ ਸੋ that engine 'ਚ ਤੇਲ ਤੂਲ ਚੱਲਦਾ ਰਹੇ, ਉਹਦੇ ਵਾਸਤੇ ਇੱਕ ਦਿਨ ਨਿਕਲੇ ਨੇ। ਬਹੁਤ ਅੱਛੀ ਗੱਲ ਹੈ, ਉਹਨਾਂ ਖੁਸ਼ੀ ਹੋਈ ਸਾਨੂੰ।
ਤੇ ਜੇ ਹੁਣ ਆ ਰਹੇ ਨੇ ਕਹਿੰਦੇ ਇੱਥੇ ਬੀਜੇਪੀ ਵਾਲੇ ਕਿ ਪ੍ਰਚਾਰ ਕਰਨ, ਕੋਈ ਇਫੈਕਟ ਪਏਗਾ ਉਹਨਾਂ ਦਾ?
ਦੱਸੋ ਤੁਸੀਂ ਨਾਲ।
ਉਹਨਾਂ ਦੀ ਆਪਣੀ ਜ਼ਮਾਨਤ ਹਜ਼ਾਰ ਵੋਟ ਤੇ ਬਚੀ ਹੈ, ਤੇ ਇਹਨੇ ਜੇ ਸੱਦ ਲੈਣਗੇ ਤੇ ਸਮਝ ਲਓ ਇਹ ਵੀ ਗਏ। ਹੁਣ ਬਿਹਤਰ ਇਹ ਹੈ ਕਿ ਵਿੰਟੇਜ ਕਾਰ ਨੂੰ ਉਸੇ ਗਰਾਜ 'ਚ ਹੀ ਰੱਖ ਦੇਣਾ ਚਾਹੀਦਾ ਜਿੱਥੋਂ ਆਏ।
ਸੋ ਇਹ ਸਨ ਸਾਡੇ ਨਾਲ ਬਾਜਵਾ ਸਾਹਿਬ, ਜਿਨ੍ਹਾਂ ਨੇ ਕੈਪਟਨ ਸਾਹਿਬ ਦੀ ਵਾਪਸੀ ਦੇ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਉਹ ਵਿੰਟੇਜ ਕਾਰਾਂ ਵਾਲੀ ਰੇਸ ਵਰਗੇ ਹੋ ਚੁੱਕੇ ਨੇ।
ਕੈਪਟਨ ਸਾਹਿਬ, ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਪੁਰਾਣੀਆਂ ਗੱਡੀਆਂ ਸਾਲ 'ਚ ਇੱਕ ਵਾਰ ਉਹਦੀ ਰੇਸ ਹੁੰਦੀ ਹੈ, ਉਹ ਜਿਹੜੀਆਂ ਹੁੰਦੀਆਂ ਨਾ ਉਹਨੂੰ ਵਿੰਟੇਜ ਕਾਰ, ਵਿੰਟੇਜ ਕਾਰਾਂ ਕਹਿੰਦੇ, ਉਹ ਸਾਲ ਦੇ ਵਿੱਚ ਇੱਕ ਦਿਨ ਨਿਕਲਦੀਆਂ ਨੇ, ਸੋ that ਉਹ ਗੱਡੀਆਂ ਜਿਹੜੀਆਂ ਉਹਦੇ ਟਾਇਰ ਟੂਰ ਠੀਕ ਚੱਲਦੇ ਰਹਿਣ, ਮੋਬਲ ਇੰਜਨ ਵਿੱਚ ਚੱਲਦਾ ਰਹੇ ਤੇ ਗੱਡੀ ਦਾ ਇੰਜਨ ਨਾ ਕਿਤੇ ਬਹਿ ਜੇ। ਤੇ ਉਹ ਤੇ ਇੱਕ ਅੱਧੇ ਦਿਨ ਵਾਸਤੇ ਆਪਣੀਆਂ ਆਪਣੇ ਟਾਇਰ ਠੀਕ ਕਰਨ ਵਾਸਤੇ ਇੰਜਨ ਤੇ ਸੋ that engine 'ਚ ਤੇਲ ਤੂਲ ਚੱਲਦਾ ਰਹੇ, ਉਹਦੇ ਵਾਸਤੇ ਇੱਕ ਦਿਨ ਨਿਕਲੇ ਨੇ। ਬਹੁਤ ਅੱਛੀ ਗੱਲ ਹੈ, ਉਹਨਾਂ ਖੁਸ਼ੀ ਹੋਈ ਸਾਨੂੰ।
ਤੇ ਜੇ ਹੁਣ ਆ ਰਹੇ ਨੇ ਕਹਿੰਦੇ ਇੱਥੇ ਬੀਜੇਪੀ ਵਾਲੇ ਕਿ ਪ੍ਰਚਾਰ ਕਰਨਾ, ਕੋਈ ਇਫੈਕਟ ਪਏਗਾ ਉਹਨਾਂ ਦਾ? ਦੱਸੋ ਤੁਸੀਂ ਨਾਲ।
ਉਹਨਾਂ ਦੀ ਆਪਣੀ ਜ਼ਮਾਨਤ ਹਜ਼ਾਰ ਵੋਟ ਤੇ ਬਚੀ ਹੈ, ਤੇ ਇਹਨੇ ਜੇ ਸੱਦ ਲੈਣਗੇ ਤੇ ਸਮਝ ਲਓ ਇਹ ਵੀ ਗਏ। ਹੁਣ ਬਿਹਤਰ ਇਹ ਹੈ ਕਿ ਵਿੰਟੇਜ ਕਾਰ ਨੂੰ ਉਸੇ ਗਰਾਜ 'ਚ ਹੀ ਰੱਖ ਦੇਣਾ ਚਾਹੀਦਾ ਜਿੱਥੋਂ। ਇਹ ਪਵਿੱਤਰ ਨਗਰੀ ਹੈ ਤਰਨਤਾਰਨ ਸਾਹਿਬ ਦੀ। ਮੈਨੂੰ ਪੂਰਨ ਇਸ ਗੱਲ ਤੇ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੇਗਾ। ਵੇਖੋ, ਮੇਰੀ ਬੇਨਤੀ ਸੁਣ ਲਓ, ਜਿਹੜਾ ਪੁਰਾਣਾ ਅਕਾਲੀ ਦਲ ਹੁੰਦਾ ਸੀ ਉਹ ਤਿੰਨ ਹਿੱਸਿਆਂ 'ਚ ਹੋ ਗਿਆ। ਹਰਮੀਤ ਸਿੰਘ ਸੰਧੂ ਵੀ ਤਿੰਨ ਵਾਰ ਅਕਾਲੀ ਦਲ ਦਾ ਐਮਐਲਏ ਸੀ, ਉਹ ਆਪ ਚਲਾ ਗਿਆ। ਇੱਕ ਬਾਦਲ ਸਾਹਿਬ ਦੇ ਕੈਂਡੀਡੇਟ ਨੇ, ਉਹ ਵੀ ਅਕਾਲੀ ਦਲ ਹੈ। ਜਿਹੜੀ ਤੀਸਰੀ ਧਿਰ ਖਲੋਤੀ ਹੈ ਉਹ ਵੀ ਉਸੇ ਵੋਟ ਦੇ ਵਿੱਚ ਹੀ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਆਪ ਦਾ ਇੱਕ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ ਸੋਹਲ ਸਾਹਿਬ, ਉਹਨਾਂ ਦਾ ਭਣੇਵਾਂ ਇੰਡੀਪੈਂਡੈਂਟ ਆਪ ਦੇ ਪੁਰਾਣੀ ਜਿਹੜੀ ਪੁਰਾਣੀ ਆਪ ਉਹਦੇ ਵੱਲੋਂ ਖਲੋਤਾ ਹੈ।
ਜੀ ਜੀ।
ਕਾਂਗਰਸ ਇੱਕੋ ਇਹੋ ਜਿਹੀ ਪਾਰਟੀ ਹੈ ਜਿਹੜੀ ਕੱਲਿਆਂ ਸੋਲ ਕਾਂਗਰਸ ਦਾ ਵੋਟ ਜਿਹੜਾ ਇੱਕੋ ਜਗ੍ਹਾ ਹੈ ਤੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ, ਇਹਦੇ ਵਿੱਚੋਂ ਅਸੀਂ ਕਾਮਯਾਬੀ ਨਾਲ ਨਿਕਲ।
ਤਾਂ ਸਾਡੇ ਨਾਲ ਬਾਜਵਾ ਸਾਹਿਬ ਮੌਜੂਦ। ਬਾਜਵਾ ਸਾਹਿਬ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤਰਨਤਾਰਨ ਇਲੈਕਸ਼ਨ ਦੇ ਵਿੱਚ ਤੇ ਮਾਹੌਲ ਕਿਵੇਂ ਵੇਖ ਰਹੇ ਹੋ?
ਵੇਖੋ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ। ਇਹ ਪਵਿੱਤਰ ਨਗਰੀ ਹੈ ਤਰਨਤਾਰਨ ਸਾਹਿਬ ਦੀ। ਮੈਨੂੰ ਪੂਰਨ ਇਸ ਗੱਲ ਤੇ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੇਗਾ। ਹਾਂਜੀ,
ਤੇ ਬਾਕੀ ਜਿਵੇਂ ਕੈਂਡੀਡੇਟ ਮਨਦੀਪ ਸਿੰਘ ਦੀ ਜੇ ਗੱਲ ਕਰ ਲਈਏ, ਉੱਥੋਂ ਅਕਾਲੀ ਦਲ ਵਾਲੇ ਸਪੋਰਟ ਕਰ ਰਹੇ ਨੇ, ਨਵੇਂ ਅਕਾਲੀ ਦਲ ਵਾਲੇ, ਤੇ ਉੱਧਰ ਬਾਦਲ ਸਾਹਿਬ, ਬਾਦਲ ਦਾ ਧੜਾ ਵੱਖਰਾ ਹੋ ਗਿਆ, ਉਹਨਾਂ ਦੀ ਸਿਆਸਤ ਨੂੰ ਕਿਵੇਂ ਵੇਖ ਰਹੇ ਹੋ? ਉਹ ਇੱਕੋ ਕਹਿ ਰਹੇ ਨੇ ਕਿ ਅਸੀਂ ਬਾਦਲਾਂ ਨੂੰ ਹਰਾਉਣਾ ਹੈ, ਜਾਂ ਫਿਰ ਦੂਸਰੀ ਗੱਲ ਕਹਿ ਦੋ ਕਿ ਪੰਥਕ ਵੋਟ ਦੀ ਗੱਲ ਕਰ ਰਹੇ ਨੇ। ਹੋਰ ਕੋਈ ਮੁੱਦੇ ਤੁਹਾਨੂੰ ਦਿਖ ਰਹੇ ਨੇ ਤੁਸੀਂ ਬਾਈ?
ਵੇਖੋ, ਮੇਰੀ ਬੇਨਤੀ ਸੁਣ ਲਓ, ਜਿਹੜਾ ਪੁਰਾਣਾ ਅਕਾਲੀ ਦਲ ਹੁੰਦਾ ਸੀ ਉਹ ਤਿੰਨ ਹਿੱਸਿਆਂ 'ਚ ਹੋ ਗਿਆ। ਹਰਮੀਤ ਸਿੰਘ ਸੰਧੂ ਵੀ ਤਿੰਨ ਵਾਰ ਅਕਾਲੀ ਦਲ ਦਾ ਐਮਐਲਏ ਸੀ, ਉਹ ਆਪ ਚਲਾ ਗਿਆ।
ਇੱਕ ਬਾਦਲ ਸਾਹਿਬ ਦੇ ਕੈਂਡੀਡੇਟ ਨੇ, ਉਹ ਵੀ ਅਕਾਲੀ ਦਲ ਹੈ। ਜਿਹੜੀ ਤੀਸਰੀ ਧਿਰ ਖਲੋਤੀ ਹੈ, ਉਹ ਵੀ ਉਸੇ ਵੋਟ ਦੇ ਵਿੱਚ ਹੀ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਆਪ ਦਾ ਇੱਕ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ ਸੋਹਲ ਸਾਹਿਬ, ਉਹਨਾਂ ਦਾ ਭਣੇਵਾਂ ਇੰਡੀਪੈਂਡੈਂਟ ਆਪ ਦੇ ਪੁਰਾਣੀ ਜਿਹੜੀ ਪੁਰਾਣੀ ਆਪ ਉਹਦੇ ਵੱਲੋਂ ਖਲੋਤਾ ਹੈ।
ਜੀ ਜੀ।
ਕਾਂਗਰਸ ਇੱਕੋ ਇਹੋ ਜਿਹੀ ਪਾਰਟੀ ਹੈ ਜਿਹੜੀ ਕੱਲਿਆਂ ਸੋਲ ਕਾਂਗਰਸ ਦਾ ਵੋਟ ਜਿਹੜਾ ਇੱਕੋ ਜਗ੍ਹਾ ਹੈ ਤੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ, ਇਹਦੇ ਵਿੱਚੋਂ ਅਸੀਂ ਕਾਮਯਾਬੀ ਨਾਲ ਨਿਕਲਾਂਗੇ।
ਤੇ ਆਪਣੀ ਕਾਂਗਰਸ ਦੇ ਵਿੱਚ ਸਭ ਸਹੀ ਚੱਲ ਰਿਹਾ? ਜਿਵੇਂ ਆਪਾਂ ਲੁਧਿਆਣਾ ਦੇ ਵਿੱਚ ਦੇਖਿਆ, ਉਸ ਤਰ੍ਹਾਂ ਦੀ ਤਾਂ ਪਿਕਚਰ ਤਾਂ ਨਹੀਂ ਦੇਖਣ ਨੂੰ ਮਿਲੇਗੀ ਹੁਣ?
ਕਾਕਾ, ਤੁਸੀਂ ਆਪ ਹੀ ਵੇਖ ਲਓ, ਇਸ ਤੋਂ ਵਧੀਆ ਕਦੀ ਕਾਂਗਰਸ ਦਾ ਹਾਲ ਹੀ ਨਹੀਂ ਸੀ ਜਿੰਨਾ ਹੁਣ ਹੈ। ਇਸ ਟਾਈਮ ਰਾਜਧਾਨੀ ਐਕਸਪ੍ਰੈਸ ਦੀ ਸਪੀਡ ਤੇ ਚੱਲ ਰਹੀ, ਰਾਜਧਾਨੀ ਐਕਸਪ੍ਰੈਸ ਜਿਹੜੀ ਨੰਬਰ ਇੱਕ ਗੱਡੀ ਹੈ, ਉਹਦੀ ਸਪੀਡ ਤੇ ਚੱਲ ਰਹੀ ਤੇ ਬਾਕੀ ਸਾਰੀ ਗੁੱਡਸ ਟ੍ਰੇਨ ਵਰਗਾ ਚੱਲ ਰਹੀਆਂ। ਤੇ ਤੁਸੀਂ ਆਪੇ ਵੇਖੋ ਰਾਜਧਾਨੀ ਕਿੱਡੀ ਸਪੀਡ ਨਾਲ ਟੱਪ
ਤੇ ਮਤਲਬ ਰਿਜ਼ਲਟ ਬਦਲਿਆ ਹੋਇਆ ਦਿਖੂਗਾ ਫਿਰ ਐਤਕੀ?
ਬਦਲ ਚੁੱਕਿਆ, ਬਦਲ ਚੁੱਕਿਆ।
ਬਦਲ ਚੁੱਕਿਆ। ਤੇ ਕੈਪਟਨ ਸਾਹਿਬ ਦੀ ਦੁਬਾਰਾ ਐਂਟਰੀ ਨੂੰ ਕਿਵੇਂ ਵੇਖ ਰਹੇ ਹੋ? ਇੱਕ ਮਿੰਟ,
ਇੱਕ ਮਿੰਟ ਕਾਹਲੇ ਨਾ ਪਾਓ। ਹਾਂਜੀ,
ਕੈਪਟਨ ਸਾਹਿਬ ਦੁਬਾਰਾ ਐਕਟਿਵ ਹੋ ਚੁੱਕੇ ਨੇ ਤੇ ਉਹਨਾਂ ਨੂੰ ਕਿਵੇਂ?
ਇੱਕ ਇੱਕ ਮਿੰਟ, ਇੱਕ ਉਹ ਕਾਹਲੇ ਨਾ ਪਾਓ, ਦੋ ਮਿੰਟ, ਇੱਕ ਮਿੰਟ ਸਰਦਾਰ ਜੀ ਖਲੋ ਜਾਓ। ਦੋ ਕੈਪਟਨ ਸਾਹਿਬ, ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਪੁਰਾਣੀਆਂ ਗੱਡੀਆਂ ਸਾਲ 'ਚ ਇੱਕ ਵਾਰ ਉਹਦੀ ਰੇਸ ਹੁੰਦੀ ਹੈ, ਉਹ ਜਿਹੜੀਆਂ ਹੁੰਦੀਆਂ ਨਾ ਉਹਨੂੰ ਵਿੰਟੇਜ ਕਾਰ, ਵਿੰਟੇਜ ਕਾਰਾਂ ਕਹਿੰਦੇ, ਉਹ ਸਾਲ ਦੇ ਵਿੱਚ ਇੱਕ ਦਿਨ ਨਿਕਲਦੀਆਂ ਨੇ, ਸੋ that ਉਹ ਗੱਡੀਆਂ ਜਿਹੜੀਆਂ ਉਹਦੇ ਟਾਇਰ ਟੂਰ ਠੀਕ ਚੱਲਦੇ ਰਹਿਣ, ਮੋਬਲ ਇੰਜਨ ਵਿੱਚ ਚੱਲਦਾ ਰਹੇ ਤੇ ਗੱਡੀ ਦਾ ਇੰਜਨ ਨਾ ਕਿਤੇ ਬਹਿ ਜੇ। ਤੇ ਉਹ ਤੇ ਇੱਕ ਅੱਧੇ ਦਿਨ ਵਾਸਤੇ ਆਪਣੀਆਂ ਆਪਣੇ ਟਾਇਰ ਠੀਕ ਕਰਨ ਵਾਸਤੇ ਇੰਜਨ ਤੇ ਸੋ that engine 'ਚ ਤੇਲ ਤੂਲ ਚੱਲਦਾ ਰਹੇ, ਉਹਦੇ ਵਾਸਤੇ ਇੱਕ ਦਿਨ ਨਿਕਲੇ ਨੇ। ਬਹੁਤ ਅੱਛੀ ਗੱਲ ਹੈ, ਉਹਨਾਂ ਖੁਸ਼ੀ ਹੋਈ ਸਾਨੂੰ।
ਤੇ ਜੇ ਹੁਣ ਆ ਰਹੇ ਨੇ ਕਹਿੰਦੇ ਇੱਥੇ ਬੀਜੇਪੀ ਵਾਲੇ ਕਿ ਪ੍ਰਚਾਰ ਕਰਨਾ, ਕੋਈ ਇਫੈਕਟ ਪਏਗਾ ਉਹਨਾਂ ਦਾ? ਦੱਸੋ ਤੁਸੀਂ ਨਾਲ।
ਉਹਨਾਂ ਦੀ ਆਪਣੀ ਜ਼ਮਾਨਤ ਹਜ਼ਾਰ ਵੋਟ ਤੇ ਬਚੀ ਹੈ ਤੇ ਇਹਨੇ ਜੇ ਸੱਦ ਲੈਣਗੇ ਤੇ ਸਮਝ ਲਓ ਇਹ ਵੀ ਗਏ।
ਹੂੰ ਹੂੰ ਠੀਕ ਹੈ।
ਹੁਣ ਬਿਹਤਰ ਇਹ ਹੈ ਕਿ ਵਿੰਟੇਜ ਕਾਰ ਨੂੰ ਉਸੇ ਗਰਾਜ 'ਚ ਹੀ ਰੱਖ ਦੇਣਾ ਚਾਹੀਦਾ ਜਿੱਥੋਂ ਆਏ।
ਸੋ ਇਹ ਸਨ ਸਾਡੇ ਨਾਲ ਬਾਜਵਾ ਸਾਹਿਬ, ਜਿਨ੍ਹਾਂ ਨੇ ਕੈਪਟਨ ਸਾਹਿਬ ਦੀ ਵਾਪਸੀ ਦੇ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਉਹ ਵਿੰਟੇਜ ਕਾਰਾਂ ਵਾਲੀ ਰੇਸ ਵਰਗੇ ਹੋ ਚੁੱਕੇ ਨੇ।
ਕੈਪਟਨ ਸਾਹਿਬ, ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਪੁਰਾਣੀਆਂ ਗੱਡੀਆਂ ਸਾਲ 'ਚ ਇੱਕ ਵਾਰ ਉਹਦੀ ਰੇਸ ਹੁੰਦੀ ਹੈ, ਉਹ ਜਿਹੜੀਆਂ ਹੁੰਦੀਆਂ ਨਾ ਉਹਨੂੰ ਵਿੰਟੇਜ ਕਾਰ, ਵਿੰਟੇਜ ਕਾਰਾਂ ਕਹਿੰਦੇ, ਉਹ ਸਾਲ ਦੇ ਵਿੱਚ ਇੱਕ ਦਿਨ ਨਿਕਲਦੀਆਂ ਨੇ, ਸੋ that ਉਹ ਗੱਡੀਆਂ ਜਿਹੜੀਆਂ ਉਹਦੇ ਟਾਇਰ ਟੂਰ ਠੀਕ ਚੱਲਦੇ ਰਹਿਣ, ਮੋਬਲ ਇੰਜਨ ਵਿੱਚ ਚੱਲਦਾ ਰਹੇ ਤੇ ਗੱਡੀ ਦਾ ਇੰਜਨ ਨਾ ਕਿਤੇ ਬਹਿ ਜੇ।
ਵਿੰਟੇਜ।
ਤੇ ਉਹ ਤੇ ਇੱਕ ਅੱਧੇ ਦਿਨ ਵਾਸਤੇ ਆਪਣੀਆਂ ਆਪਣੇ ਟਾਇਰ ਠੀਕ ਕਰਨ ਵਾਸਤੇ ਇੰਜਨ ਤੇ ਸੋ that engine 'ਚ ਤੇਲ ਤੂਲ ਚੱਲਦਾ ਰਹੇ, ਉਹਦੇ ਵਾਸਤੇ ਇੱਕ ਦਿਨ ਨਿਕਲੇ ਨੇ। ਬਹੁਤ ਅੱਛੀ ਗੱਲ ਹੈ, ਉਹਨਾਂ ਖੁਸ਼ੀ ਹੋਈ ਸਾਨੂੰ।
ਤੇ ਜੇ ਹੁਣ ਆ ਰਹੇ ਨੇ ਕਹਿੰਦੇ ਇੱਥੇ ਬੀਜੇਪੀ ਵਾਲੇ ਕਿ ਪ੍ਰਚਾਰ ਕਰਨਾ, ਕੋਈ ਇਫੈਕਟ ਪਏਗਾ ਉਹਨਾਂ ਦਾ? ਦੱਸੋ ਤੁਸੀਂ ਨਾਲ।
ਉਹਨਾਂ ਦੀ ਆਪਣੀ ਜ਼ਮਾਨਤ ਹਜ਼ਾਰ ਵੋਟ ਤੇ ਬਚੀ ਹੈ ਤੇ ਇਹਨੇ ਜੇ ਸੱਦ ਲੈਣਗੇ ਤੇ ਸਮਝ ਲਓ ਇਹ ਵੀ ਗਏ।
ਹੂੰ ਹੂੰ
ਹੁਣ ਬਿਹਤਰ ਇਹ ਹੈ ਕਿ ਵਿੰਟੇਜ ਕਾਰ ਨੂੰ ਉਸੇ ਗਰਾਜ 'ਚ ਹੀ ਰੱਖ ਦੇਣਾ ਚਾਹੀਦਾ ਜਿੱਥੋਂ। ਇਹ ਪਵਿੱਤਰ ਨਗਰੀ ਹੈ ਤਰਨਤਾਰਨ ਸਾਹਿਬ ਦੀ, ਮੈਨੂੰ ਪੂਰਨ ਇਸ ਗੱਲ ਤੇ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੇਗਾ। ਵੇਖੋ, ਮੇਰੀ ਬੇਨਤੀ ਸੁਣ ਲਓ, ਜਿਹੜਾ ਪੁਰਾਣਾ ਅਕਾਲੀ ਦਲ ਹੁੰਦਾ ਸੀ ਉਹ ਤਿੰਨ ਹਿੱਸਿਆਂ 'ਚ ਹੋ ਗਿਆ। ਹਰਮੀਤ ਸਿੰਘ ਸੰਧੂ ਵੀ ਤਿੰਨ ਵਾਰ ਅਕਾਲੀ ਦਲ ਦਾ ਐਮਐਲਏ ਸੀ, ਉਹ ਆਪ ਚਲਾ ਗਿਆ। ਇੱਕ ਬਾਦਲ ਸਾਹਿਬ ਦੇ ਕੈਂਡੀਡੇਟ ਨੇ, ਉਹ ਵੀ ਅਕਾਲੀ ਦਲ ਹੈ। ਜਿਹੜੀ ਤੀਸਰੀ ਧਿਰ ਖਲੋਤੀ ਹੈ ਉਹ ਵੀ ਉਸੇ ਵੋਟ ਦੇ ਵਿੱਚ ਹੀ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਆਪ ਦਾ ਇੱਕ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ ਸੋਹਲ ਸਾਹਿਬ, ਉਹਨਾਂ ਦਾ ਭਣੇਵਾਂ ਇੰਡੀਪੈਂਡੈਂਟ ਆਪ ਦੇ ਪੁਰਾਣੀ ਜਿਹੜੀ ਪੁਰਾਣੀ ਆਪ ਉਹਦੇ ਵੱਲੋਂ ਖਲੋਤਾ ਹੈ।
ਜੀ ਜੀ
ਕਾਂਗਰਸ ਇੱਕੋ ਇਹੋ ਜਿਹੀ ਪਾਰਟੀ ਹੈ ਜਿਹੜੀ ਕੱਲਿਆਂ ਸੋਲ ਕਾਂਗਰਸ ਦਾ ਵੋਟ ਜਿਹੜਾ ਇੱਕੋ ਜਗ੍ਹਾ ਹੈ ਤੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ, ਇਹਦੇ ਵਿੱਚੋਂ ਅਸੀਂ ਕਾਮਯਾਬੀ ਨਾਲ ਨਿਕਲ।
ਤਾਂ ਸਾਡੇ ਨਾਲ ਬਾਜਵਾ ਸਾਹਿਬ ਮੌਜੂਦ। ਬਾਜਵਾ ਸਾਹਿਬ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤਰਨਤਾਰਨ ਇਲੈਕਸ਼ਨ ਦੇ ਵਿੱਚ ਤੇ ਮਾਹੌਲ ਕਿਵੇਂ ਵੇਖ ਰਹੇ ਹੋ?
ਵੇਖੋ, ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਣੀ ਹੈ। ਇਹ ਪਵਿੱਤਰ ਨਗਰੀ ਹੈ ਤਰਨਤਾਰਨ ਸਾਹਿਬ ਦੀ। ਮੈਨੂੰ ਪੂਰਨ ਇਸ ਗੱਲ ਤੇ ਵਿਸ਼ਵਾਸ ਹੈ ਕਿ ਗੁਰੂ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ ਕਾਂਗਰਸ ਦਾ ਕੈਂਡੀਡੇਟ ਵੱਡੀ ਜਿੱਤ ਇੱਥੋਂ ਪ੍ਰਾਪਤ ਕਰੇਗਾ। ਹਾਂਜੀ,
ਤੇ ਬਾਕੀ ਜਿਵੇਂ ਕੈਂਡੀਡੇਟ ਮਨਦੀਪ ਸਿੰਘ ਦੀ ਜੇ ਗੱਲ ਕਰ ਲਈਏ, ਉੱਥੋਂ ਅਕਾਲੀ ਦਲ ਵਾਲੇ ਸਪੋਰਟ ਕਰ ਰਹੇ ਨੇ, ਨਵੇਂ ਅਕਾਲੀ ਦਲ ਵਾਲੇ, ਤੇ ਉੱਧਰ ਬਾਦਲ ਸਾਹਿਬ, ਬਾਦਲ ਦਾ ਧੜਾ ਵੱਖਰਾ ਹੋ ਗਿਆ, ਉਹਨਾਂ ਦੀ ਸਿਆਸਤ ਨੂੰ ਕਿਵੇਂ ਵੇਖ ਰਹੇ ਹੋ? ਉਹ ਇੱਕੋ ਕਹਿ ਰਹੇ ਨੇ ਕਿ ਅਸੀਂ ਬਾਦਲਾਂ ਨੂੰ ਹਰਾਉਣਾ ਹੈ, ਜਾਂ ਫਿਰ ਦੂਸਰੀ ਗੱਲ ਕਹਿ ਦੋ ਕਿ ਪੰਥਕ ਵੋਟ ਦੀ ਗੱਲ ਕਰ ਰਹੇ ਨੇ। ਹੋਰ ਕੋਈ ਮੁੱਦੇ ਤੁਹਾਨੂੰ ਦਿਖ ਰਹੇ ਨੇ ਤੁਸੀਂ?
ਵੇਖੋ, ਮੇਰੀ ਬੇਨਤੀ ਸੁਣ ਲਓ, ਜਿਹੜਾ ਪੁਰਾਣਾ ਅਕਾਲੀ ਦਲ ਹੁੰਦਾ ਸੀ ਉਹ ਤਿੰਨ ਹਿੱਸਿਆਂ 'ਚ ਹੋ ਗਿਆ। ਹਰਮੀਤ ਸਿੰਘ ਸੰਧੂ ਵੀ ਤਿੰਨ ਵਾਰ ਅਕਾਲੀ ਦਲ ਦਾ ਐਮਐਲਏ ਸੀ, ਉਹ ਆਪ ਚਲਾ ਗਿਆ। ਇੱਕ ਬਾਦਲ ਸਾਹਿਬ ਦੇ ਕੈਂਡੀਡੇਟ ਨੇ, ਉਹ ਵੀ ਅਕਾਲੀ ਦਲ ਹੈ। ਜਿਹੜੀ ਤੀਸਰੀ ਧਿਰ ਖਲੋਤੀ ਹੈ ਉਹ ਵੀ ਉਸੇ ਵੋਟ ਦੇ ਵਿੱਚ ਹੀ ਤਿੰਨ ਹਿੱਸਿਆਂ 'ਚ ਵੰਡੀ ਜਾਂਦੀ ਹੈ। ਆਪ ਦਾ ਇੱਕ ਜਿਹੜੇ ਪੁਰਾਣੇ ਐਮਐਲਏ ਸਾਹਿਬ ਸਨ ਸੋਹਲ ਸਾਹਿਬ, ਉਹਨਾਂ ਦਾ ਭਣੇਵਾਂ ਇੰਡੀਪੈਂਡੈਂਟ ਆਪ ਦੇ ਪੁਰਾਣੀ ਜਿਹੜੀ ਪੁਰਾਣੀ ਆਪ ਉਹਦੇ ਵੱਲੋਂ ਖਲੋਤਾ ਹੈ।
ਜੀ ਜੀ
ਕਾਂਗਰਸ ਇੱਕੋ ਇਹੋ ਜਿਹੀ ਪਾਰਟੀ ਹੈ ਜਿਹੜੀ ਕੱਲਿਆਂ ਸੋਲ ਕਾਂਗਰਸ ਦਾ ਵੋਟ ਜਿਹੜਾ ਇੱਕੋ ਜਗ੍ਹਾ ਹੈ ਤੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ, ਇਹਦੇ ਵਿੱਚੋਂ ਅਸੀਂ ਕਾਮਯਾਬੀ ਨਾਲ ਨਿਕਲਾਂਗੇ।
ਤੇ ਆਪਣੀ ਕਾਂਗਰਸ ਦੇ ਵਿੱਚ ਸਭ ਸਹੀ ਚੱਲ ਰਿਹਾ? ਜਿਵੇਂ ਆਪਾਂ ਲੁਧਿਆਣਾ ਦੇ ਵਿੱਚ ਦੇਖਿਆ, ਉਸ ਤਰ੍ਹਾਂ ਦੀ ਤਾਂ ਪਿਕਚਰ ਤਾਂ ਨਹੀਂ ਦੇਖਣ ਨੂੰ ਮਿਲੇਗੀ ਹੁਣ?
ਕਾਕਾ, ਤੁਸੀਂ ਆਪ ਹੀ ਵੇਖ ਲਓ, ਇਸ ਤੋਂ ਵਧੀਆ ਕਦੀ ਕਾਂਗਰਸ ਦਾ ਹਾਲ ਹੀ ਨਹੀਂ ਸੀ ਜਿੰਨਾ ਹੁਣ ਇਸ ਟਾਈਮ ਰਾਜਧਾਨੀ ਐਕਸਪ੍ਰੈਸ ਦੀ ਸਪੀਡ ਤੇ ਚੱਲ ਰਹੀ। ਰਾਜਧਾਨੀ ਐਕਸਪ੍ਰੈਸ ਜਿਹੜੀ ਨੰਬਰ ਇੱਕ ਗੱਡੀ ਹੈ ਉਹਦੀ ਸਪੀਡ ਤੇ ਚੱਲ ਰਹੀ ਤੇ ਬਾਕੀ ਸਾਰੀ ਗੁੱਡਸ ਟ੍ਰੇਨ ਵਰਗਾ ਚੱਲ ਰਹੀਆਂ। ਤੇ ਤੁਸੀਂ ਆਪੇ ਵੇਖੋ ਰਾਜਧਾਨੀ ਕਿੱਡੀ ਸਪੀਡ ਨਾਲ ਟੱਪ
ਤੇ ਮਤਲਬ ਰਿਜ਼ਲਟ ਬਦਲਿਆ ਹੋਇਆ ਦਿਖੂਗਾ ਫਿਰ ਐਤਕੀ?
ਬਦਲ ਚੁੱਕਿਆ, ਬਦਲ ਚੁੱਕਿਆ।
ਬਦਲ ਚੁੱਕਿਆ। ਤੇ ਕੈਪਟਨ ਸਾਹਿਬ ਦੀ ਦੁਬਾਰਾ ਐਂਟਰੀ ਨੂੰ ਕਿਵੇਂ ਵੇਖ ਰਹੇ ਹੋ? ਇੱਕ ਮਿੰਟ,
ਇੱਕ ਮਿੰਟ ਕਾਹਲੇ ਨਾ ਪਾਓ। ਹਾਂਜੀ,
ਕੈਪਟਨ ਸਾਹਿਬ ਦੁਬਾਰਾ ਐਕਟਿਵ ਹੋ ਚੁੱਕੇ ਨੇ ਤੇ ਉਹਨਾਂ ਨੂੰ
ਇੱਕ ਇੱਕ ਮਿੰਟ, ਇੱਕ ਉਹ ਕਾਹਲੇ ਨਾ ਪਾਓ, ਦੋ ਮਿੰਟ, ਇੱਕ ਮਿੰਟ ਸਰਦਾਰ ਜੀ ਖਲੋ ਜੋ ਦੋ। ਕੈਪਟਨ ਸਾਹਿਬ ਤੁਸੀਂ ਵੱਡੇ ਸ਼ਹਿਰਾਂ ਦੇ ਵਿੱਚ ਪੁਰਾਣੀਆਂ ਗੱਡੀਆਂ ਸਾਲ 'ਚ ਇੱਕ ਵਾਰ ਉਹਦੀ ਰੇਸ ਹੁੰਦੀ ਹੈ, ਉਹ ਜਿਹੜੀਆਂ ਹੁੰਦੀਆਂ ਨਾ ਉਹਨੂੰ ਵਿੰਟੇਜ ਕਾਰ, ਵਿੰਟੇਜ ਕਾਰਾਂ ਕਹਿੰਦੇ, ਉਹ ਸਾਲ ਦੇ ਵਿੱਚ ਇੱਕ ਦਿਨ ਨਿਕਲਦੀਆਂ ਨੇ, ਸੋ that ਉਹ ਗੱਡੀਆਂ ਜਿਹੜੀਆਂ ਉਹਦੇ ਟਾਇਰ ਟੂਰ ਠੀਕ ਚੱਲਦੇ ਰਹਿਣ, ਮੋਬਲ ਇੰਜਨ ਵਿੱਚ ਚੱਲਦਾ ਰਹੇ ਤੇ ਗੱਡੀ ਦਾ ਇੰਜਨ ਨਾ ਕਿਤੇ ਬਹਿ ਜੇ।
ਵਿੰਟੇਜ ਵਿੰਟੇਜ।
ਤੇ ਉਹ ਤੇ ਇੱਕ ਅੱਧੇ ਦਿਨ ਵਾਸਤੇ ਆਪਣੀਆਂ ਆਪਣੇ ਟਾਇਰ ਠੀਕ ਕਰਨ ਵਾਸਤੇ ਇੰਜਨ ਤੇ ਸੋ that engine 'ਚ ਤੇਲ ਤੂਲ ਚੱਲਦਾ ਰਹੇ, ਉਹਦੇ ਵਾਸਤੇ ਇੱਕ ਦਿਨ ਨਿਕਲੇ ਨੇ। ਬਹੁਤ ਅੱਛੀ ਗੱਲ ਹੈ, ਉਹਨਾਂ ਖੁਸ਼ੀ ਹੋਈ ਸਾਨੂੰ।
ਤੇ ਜੇ ਹੁਣ ਆ ਰਹੇ ਨੇ ਕਹਿੰਦੇ ਇੱਥੇ ਬੀਜੇਪੀ ਵਾਲੇ ਕਿ ਪ੍ਰਚਾਰ ਕਰਨ, ਕੋਈ ਇਫੈਕਟ ਪਏਗਾ ਉਹਨਾਂ ਦਾ? ਦੱਸੋ ਤੁਸੀਂ ਨਾਲ।
ਉਹਨਾਂ ਦੀ ਆਪਣੀ ਜ਼ਮਾਨਤ ਹਜ਼ਾਰ ਵੋਟ ਤੇ ਬਚੀ ਹੈ, ਤੇ ਇਹਨੇ ਜੇ ਸੱਦ ਲੈਣਗੇ ਤੇ ਸਮਝ ਲਓ ਇਹ ਵੀ ਗਏ।
ਹੂੰ ਹੂੰ ਸਹੀ ਹੈ।
ਹੁਣ ਬਿਹਤਰ ਇਹ ਹੈ ਕਿ ਵਿੰਟੇਜ ਕਾਰ ਨੂੰ ਉਸੇ ਗਰਾਜ 'ਚ ਹੀ ਰੱਖ ਦੇਣਾ ਚਾਹੀਦਾ ਜਿੱਥੋਂ ਆਏ।
ਸੋ ਇਹ ਸਨ ਸਾਡੇ ਨਾਲ ਬਾਜਵਾ ਸਾਹਿਬ, ਜਿਨ੍ਹਾਂ ਨੇ ਕੈਪਟਨ ਸਾਹਿਬ ਦੀ ਵਾਪਸੀ ਦੇ ਉੱਤੇ ਤੰਜ ਕੱਸਦੇ ਹੋਏ ਕਿਹਾ ਕਿ ਉਹ ਵਿੰਟੇਜ ਕਾਰਾਂ ਵਾਲੀ ਰੇਸ ਵਰਗੇ ਹੋ ਚੁੱਕੇ ਨੇ।